ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਓ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 6:45 ਵਜੇ ਦਾ, 6 ਵੱਜ ਕੇ 50 ਕੁ ਮਿੰਟ ਹੋਏ ਹੋਏ ਸੀ। ਤੇ ਆਪਣੀ ਲਕਸ਼ਮੀ ਹੈ, ਦੁੱਧ ਨਾਲ ਰੱਜ ਕੇ ਹੁਣ ਆਪਾਂ ਖੁੱਲ੍ਹੀ ਛੱਡਾਂਗੇ। ਤੇ ਹੁਣ ਆਪਾਂ ਮੱਝਾਂ ਨੂੰ ਨੀਰਾ ਪਾਉਣ ਲੱਗਦੇ ਸੀਗੇ। ਲੋ ਜੀ, ਆਹ ਦੇਖੋ, ਆਪਣੀਆਂ ਖੁਰਲੀਆਂ ਜਮਾਂ ਖਾਲੀ ਨੇ। ਬਸ ਆਪਾਂ ਕੱਚੇ ਥਾਂ 'ਚ ਖੁਰਲੀ ਤੇ ਬੰਨ੍ਹ ਕੇ ਧਾਰਾਂ ਚੋ ਲੀਆਂ। ਇੱਕ ਤਾਂ ਆਪਣੀ ਇਹ ਦੁੱਧ ਦਿੰਦੀ ਹੈ, ਲਕਸ਼ਮੀ ਦੀ ਮਾਂ। ਤੇ ਬਸ ਆਪਣੀ ਬੂਰੀ ਥੋੜਾ ਟਾਈਮ ਹੀ ਲਊਗੀ। ਵੈਸੇ ਦਿਨ ਇਹਦੇ ਜ਼ਿਆਦੇ ਪਏ ਆ, ਪਰ ਇਹਨੂੰ ਦੇਖ ਕੇ ਲੱਗਦਾ ਨਹੀਂ ਵੀ ਇੰਨੇ ਟਾਈਮ ਲੈ ਜੂ ਇਹ। ਤੇ ਇਹਨਾਂ ਦਾ ਬਸ ਡੇਢ ਡੇਢ ਮਹੀਨਾ ਰਹਿ ਗਿਆ, ਦੋ ਦੋ। ਲੋ ਜੀ, ਇੱਕ ਆਪਣੀ ਆਹ ਮੱਝ, ਇਹ ਵੀ ਦੁੱਧ ਦਿੰਦੀ ਹੈ ਤੇ ਵੀ 2 ਕੁ ਮਹੀਨੇ ਰਹਿ ਗਏ, ਇਹ ਹਟੀ ਨਹੀਂ ਹਲੇ ਦੁੱਧੋਂ। ਤੇ ਦੁੱਧ ਦਿੰਦੀ ਹੈ ਮੇਕਅਪ ਕਰਾ ਕੇ, ਪੂਰਾ ਮੇਕਅਪ ਕਰ ਰੱਖਿਆ ਇਹਨੇ, ਦੇਖੋ, ਕਰੋ ਚੈੱਕ। ਲਓ ਜੀ। ਤੇ ਇਹ ਵੀ ਆਪਾਂ ਚੋ ਲਈ ਕੱਟੀ ਨੂੰ, ਇਹਨੂੰ ਦੁੱਧ ਵੀ ਪਿਆਤਾ। ਇਹਨਾਂ ਦੇ ਸਿੰਗਾਂ ਤੇ ਤੇਲ ਲਾ ਕੇ ਅਗਲਾ ਕੀ ਕਰੂਗਾ? ਸਾਰੀ ਰਾਤ ਮਿੱਟੀ 'ਚ ਘੁਲੀ ਜਾਂਦੀਆਂ ਨੇ, ਫਿਰ ਸਵੇਰੇ ਬੁਰਸ਼ ਨਾਲ ਉਤਾਰਨਾ ਪੈਂਦਾ ਇਹਨਾਂ ਦੇ ਸਿੰਗਾਂ ਤੋਂ ਮਿੱਟੀ, ਕਿਉਂਕਿ ਤੇਲ ਕਰਕੇ ਜੰਮ ਜਾਂਦੀ ਹੈ ਮਿੱਟੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸਵੇਰ ਦਾ ਰੂਟੀਨ ਦਿਖਾਵਾਂਗੇ। ਹੁਣ ਆਪਾਂ ਇਹਨਾਂ ਨੂੰ ਨੀਰਾ ਪਾਉਣੇ ਆ ਮੱਝਾਂ ਨੂੰ ਆਪਣੀਆਂ ਨੂੰ। ਤੇ ਗੋਹਾ ਕੂੜਾ ਆਪਣੇ ਕੰਮ ਵਾਲੇ ਸੱਟ ਗਏ ਸੀ ਸਾਰੇ ਕਿਤੋਂ। ਉਹ ਆਪਣੀਆਂ ਕੱਟੀਆਂ ਖੜੀਆਂ ਨੇ ਦੋਨੇ। ਤੇ ਚਲੋ ਜੀ, ਤੇ ਅੱਜ ਆਪਾਂ ਲਕਸ਼ਮੀ ਨੂੰ ਖੁੱਲ੍ਹਾ ਛੱਡਣ ਦਾ ਜੁਗਾੜ ਬਣਾਵਾਂਗੇ ਇਸ ਥਾਂ ਤੇ। ਲੋ ਜੀ, ਇੱਥੇ ਟਾਈਮ ਹੋ ਗਿਆ 3:30 ਵਜੇ ਦਾ, ਜ਼ਿਆਦਾ ਹੋ ਗਿਆ 3:30 ਵਜੇ ਤੋਂ। ਤੇ ਦਿਖਾਉਣਾ ਤਾਂ ਆਪਾਂ ਤੁਹਾਨੂੰ ਮਾਰਨਿੰਗ ਰੂਟੀਨ ਸੀ, ਪਰ ਉਦੋਂ ਆ ਗਿਆ ਚੱਕੀ ਵਾਲਾ ਤੇ ਫਿਰ ਵਲੌਗ ਸ਼ੂਟ ਕਰ ਨਹੀਂ ਸਕੇ। ਤੇ ਹੁਣ ਆਪਾਂ ਸਾਰੀਆਂ ਮੱਝਾਂ ਨੂੰ ਖਲ ਪਾ ਰੱਖੀ ਹੈ, ਬਸ ਹੁਣ ਸੰਨੀ ਰਲਾਉਣੀ ਸਟਾਰਟ ਕਰਦੇ ਹਾਂ। ਅੱਜ ਆਪਾਂ ਅੱਡ ਅੱਡ ਮਤਲਬ ਤੂੜੀ ਵੰਡ ਕੇ ਫੇਰ ਖਲ ਪਾਈ ਹੈ, ਕਿਉਂਕਿ ਫੇਰ ਵੀ ਵੰਡਣਾ ਪੈਂਦਾ ਨੀਰਾ, ਅੱਜ ਪਹਿਲਾਂ ਹੀ ਵੰਡ ਲਿਆ ਆਪਾਂ। ਚਲੋ ਜੀ, ਸਟਾਰਟ ਕਰਦੇ ਹਾਂ ਵਲੌਗ।
ਲੋ ਜੀ, ਹੁਣ ਆਪਾਂ ਇੱਥੇ ਸੰਨੀ ਕਰਨ ਲੱਗ ਗਏ ਸੀ ਆਪਣੇ ਪਸ਼ੂਆਂ ਨੂੰ। ਤੇ ਇਹ ਹੈਗਾ ਜੀ ਆਪਣੀ ਸੱਜਰ ਮੱਝ ਦਾ ਨੀਰਾ। ਦੇਖ ਲਓ ਜੀ ਤੁਸੀਂ ਵੀ, ਮਤਲਬ ਟੋਕਰਾ, ਸਵਾ ਟੋਕਰਾ ਤੂੜੀ ਦਾ ਹੈਗਾ ਇਹ। ਤੇ ਸਾਰਾ ਦਾਣਾ ਆਪਾਂ ਇਹ 'ਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਤੇ ਸੰਨੀ ਆਪਣੀ ਪੂਰੀ ਵਧੀਆ ਚੰਗੀ ਤਰ੍ਹਾਂ ਰਲਾ ਦਾਂਗੇ। ਬਾਕੀ ਜੇ ਨਾ ਖਲ ਦੇ ਉਹ ਮਤਲਬ ਵੀ ਗੰਢਾਂ ਜਿਹੀਆਂ ਗੱਪਲ ਜੇ ਪਏ ਰਹਿਣ ਨਾ, ਫਿਰ ਪਸ਼ੂ ਖਾਂਦਾ ਨੀ ਗਾ। ਜੇ ਖਲ ਚੰਗੀ ਤਰ੍ਹਾਂ ਮਿਕਸ ਹੋਈ ਹੋਵੇ ਨੀਰੇ ਦੇ ਵਿੱਚ, ਫਿਰ ਪਸ਼ੂ ਵੀ ਵਧੀਆ ਖਾ ਲੈਂਦਾ ਗਾ। ਤੇ ਨਹੀਂ ਤਾਂ ਪਸ਼ੂ ਐਵੇਂ ਕਰਦਾ ਗਾ ਵੀ ਜਿਹੜੀ ਮਤਲਬ ਨੀਰਾ ਹੁੰਦਾ ਉਹ ਖਾ ਲੈਂਦਾ, ਜਿਹੜੇ ਉਹ ਗੱਪਲ ਜੇ ਰਹਿ ਜਾਂਦੇ ਆ ਖਲ ਦੇ, ਉਹ ਫਿਰ ਛੱਡ ਦਿੰਦਾ ਗਾ, ਉਹ ਪਸ਼ੂ ਨਹੀਂ ਖਾਂਦਾ। ਤਾਂ ਕਰਕੇ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਵੀ ਚੰਗੀ ਤਰ੍ਹਾਂ ਵੀ ਉਹ ਗੱਪਲ ਜੇ ਗੰਢਾਂ ਜਿਹੀਆਂ ਨਾ ਰਹਿਣ ਤੇ ਪਸ਼ੂ ਚੰਗੀ ਤਰ੍ਹਾਂ ਨੀਰਾ ਖਾ ਲੇ। ਤੇ ਇਹ ਆ ਗਿਆ ਆਪਣੀ ਬੂਰੀ ਦੀ ਸੰਨੀ। ਆਪਣੀਆਂ ਮੱਝਾਂ ਥੋੜ੍ਹੀ ਸੰਨੀ ਗਿੱਲੀ ਹੋਈ ਖਾਂਦੀਆਂ ਨੇ, ਸੁੱਕੀ ਸੰਨੀ ਪਸੰਦ ਨਹੀਂ ਕਰਦੀਆਂ। ਜੇ ਮਾੜੀ ਸੁੱਕੀ ਰੱਖਦੇ ਫਿਰ ਲਾਉਂਦੀਆਂ ਨੇ ਟੱਕਰ ਸਿੱਧੀ ਤੇ ਥੱਲੇ ਮਾਰਦੀਆਂ ਨੇ ਪੈਰਾਂ 'ਚ। ਇਹ ਵੀ ਨਖਰੇ ਕਰਦੀਆਂ ਨੇ ਖਾਣ ਲੱਗੀਆਂ। ਜਿਹੜੀ ਚੀਜ਼ ਇਹਨਾਂ ਨੂੰ ਪਸੰਦ ਹੋਊਗੀ ਉਹੀ ਖਾਣਗੀਆਂ, ਦੂਜੀ ਨੂੰ ਇਹ ਵੀ ਨਹੀਂ ਮੂੰਹ ਲਾਉਂਦੀਆਂ। ਲਓ ਜੀ, ਆਪਾਂ ਕਰਤੀ ਦੋ ਮੱਝਾਂ ਨੂੰ ਸੰਨੀ ਤੇ ਹੁਣ ਆਪਾਂ ਆ ਗਏ ਤੀਜੀ ਦੀ। ਇਹ ਹੈਗੀ ਆਪਣੀ ਵੱਡੀ ਮੱਝ ਦੀ ਸੰਨੀ। ਆਪਾਂ ਖਲ ਆਪਾਂ ਸਾਰੀਆਂ ਤੇ ਪਹਿਲਾਂ ਪਾ ਲਈ ਸੀਗੀ ਤੇ ਵੀ ਫਿਰ ਸੰਨੀ ਰਲਾਉਣੀ ਸੌਖੀ ਹੋ ਜਾਂਦੀ ਹੈ। ਤੇ ਇੱਥੇ ਆਪਾਂ ਹੁਣ ਸਾਰਿਆਂ ਨੂੰ ਹਰਾ ਪਾ ਲਿਆ ਸੀ ਸੰਨੀ ਕਰਕੇ। ਲਓ ਜੀ, ਹਰਾ ਆਉਂਦਾ ਤਾਂ ਥੋੜ੍ਹਾ ਥੋੜ੍ਹਾ ਹੀ ਹੈ, ਦੇਖਣ 'ਚ ਹੀ ਜ਼ਿਆਦਾ ਲੱਗਦਾ ਗਾ ਹਰਾ। ਬਸ ਉੱਤੇ ਉੱਤੇ ਥੋੜ੍ਹਾ ਥੋੜ੍ਹਾ ਹੀ, ਅੱਧਾ ਅੱਧਾ ਬੱਠਲ ਬਸ। ਸੱਜਰ ਮੱਝ ਨੂੰ ਜ਼ਿਆਦਾ ਹੈ ਤੇ ਜਿਹੜੀ ਦੁੱਧ ਦਿੰਦੀ ਹੈ ਦੂਜੀ ਤੋਕੜ, ਉਹਨੂੰ ਜ਼ਿਆਦਾ ਹੈ ਹਰਾ। ਤੇ ਆਪਾਂ ਹਰਾ ਮਿਕਸ ਕਰਕੇ ਚੰਗੀ ਤਰ੍ਹਾਂ ਨੀਰੇ 'ਚ ਫਿਰ ਲਾਤਾ ਉੱਤੇ ਆਪਾਂ ਕਣਕ ਦਾ ਦਾਣਾ, ਮਤਲਬ ਆਟਾ। ਜੇ ਆਪਾਂ ਆਟਾ ਨਹੀਂ ਲਾਉਂਦੇ, ਫਿਰ ਸਿੱਧਾ ਆਉਂਦੀਆਂ ਨੇ ਤੇ ਨੀਰਾ ਸਾਰਾ ਚੱਕ ਕੇ ਥੱਲੇ ਮਾਰਦੀਆਂ ਨੇ ਤੇ ਆਪਣੀ ਸਾਰੀ ਕੀਤੀ ਕਰਾਈ ਮਿਹਨਤ 'ਚ 1 ਮਿੰਟ 'ਚ ਹੀ ਪਾਣੀ ਫੇਰ ਦਿੰਦੀਆਂ ਨੇ, 2 ਮਿੰਟ ਤਾਂ ਹੋਣ ਹੀ ਨਹੀਂ ਦਿੰਦੀਆਂ। ਤਾਂ ਕਰਕੇ ਆਪਾਂ ਪਹਿਲਾਂ ਹੀ ਲਾ ਦਿੰਦੇ ਹਾਂ ਆਟਾ।
ਲੋ ਜੀ, ਹੁਣ ਇੱਥੇ ਆਪਾਂ ਸਾਰੇ ਪਸ਼ੂ ਆਪਣੇ ਨਵ੍ਹਾ ਕੇ ਬੰਨ੍ਹ ਤੇ, ਤੇ ਕੱਟੀਆਂ ਬੰਨ੍ਹਤੀਆਂ ਆਪਣਾ ਇਹਨਾਂ ਦੇ ਨੀਰੇ ਤੇ। ਹੁਣ ਖਾ ਜਾਣਗੀਆਂ ਇਹ ਬਸ ਘੰਟੇ ਕੁ ਦੇ ਵਿੱਚ ਵਿੱਚ। ਲਓ ਜੀ, ਕਰੋ ਚੈੱਕ ਆਪਣੀ ਇਹ ਕੱਟੀ, ਸਾਲ ਤੋਂ 15 ਕੁ ਦਿਨ ਘੱਟ ਹੈ ਆਪਣੀ, ਤੇ ਉਹ ਦੂਜੀ ਸਾਲ ਦੀ ਹੋ ਗਈ ਇਹ ਵਾਲੀ। ਚਲੋ ਜੀ।
ਤੇ ਇੱਧਰ ਬੰਨ੍ਹਤੀਆਂ ਆਪਾਂ ਆਪਣੀਆਂ ਮੱਝਾਂ। ਇਹ ਪੈਲ ਤੇ ਬੰਨ੍ਹੀਆਂ ਸੀ, ਇਹ ਤਾਂ ਨੀਰਾ ਵਾਹਵਾ ਸਾਰਾ ਖਾ ਗਈਆਂ। ਤੇ ਕਰੋ ਚੈੱਕ। ਲੋ ਜੀ। ਹੁਣ ਇਹ ਬਸ ਧਾਰ ਚੋਣ ਤੋਂ ਪਹਿਲਾਂ ਪਹਿਲਾਂ ਵਾਹਵਾ ਨੀਰਾ ਖਾ ਲੈਣਗੀਆਂ ਆਪਦਾ, ਮਤਲਬ 50-60% ਤਾਂ ਖਾ ਲੈਣਗੀਆਂ। ਜਿਹੜਾ ਬਚਿਆ ਨੀਰਾ ਉਹ ਤੇ ਆਪਾਂ ਲੇਟੀਅਰ ਲਾ ਦਾਂਗੇ, ਜਿਹੜਾ ਫੇਰ ਵੀ ਬਚ ਗਿਆ ਫਿਰ ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਆਟਾ ਫੇਰ ਲਾ ਦਾਂਗੇ, ਕਿਉਂਕਿ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਚਿੱਟੇ ਦਾਣੇ ਬਿਨਾਂ ਪਸ਼ੂ, ਕਣਕ ਦਾ ਦਾਣੇ ਬਿਨਾਂ ਪਸ਼ੂ ਨੀਰਾ ਖਾਂਦਾ ਨਹੀਂਗਾ। ਕਰੋ ਚੈੱਕ ਜੀ, ਇਹ ਆਪਣੀ ਲਕਸ਼ਮੀ ਮਿੱਟੀ ਖਾਣ ਤੇ ਜ਼ੋਰ ਦੇ ਰੱਖਿਆ ਇਹਨੇ ਪੂਰਾ।
ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.